ਬਹੁਤ ਬਹੁਤ ਧੰਨਵਾਦ ਹੈ ਭਾਈ, ਭਰਾਵਾਂ ਮੇਰਿਆਂ ਦਾ। ਇਹ ਲੰਗਰ ਗੁਰੂ ਦੇ ਮੰਦਿਰ ਦਾ। ਮਾਤਾ 100 ਦਮੜਾ ਭੇਜਿਆ, ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ੇ, ਖਜ਼ਾਨੇ ਭਰਪੂਰ ਕਰੇ। ਪ੍ਰਸ਼ਾਦ ਛਕੋ ਲਓ ਜੀ, ਲਓ ਲਓ ਚੱਕੋ। ਆਜੋ ਮੇਰੇ ਵੀਰੋ, ਆਜੋ ਭੈਣੋ, ਆਜੋ, ਆਜੋ ਵਾਹਿਗੁਰੂ ਜੀ, ਆਜੋ। ਗੱਡੀਆਂ ਲਾਓ ਸਾਈਡ ਤੇ, ਛਕੋ ਗਰਮੇ ਗਰਮ ਪ੍ਰਸ਼ਾਦਾ। ਗਰਮੇ ਗਰਮ ਚੱਲਦਾ, ਗਰਮੇ ਗਰਮ।
ਮਾੜਾ ਚੁੱਪ ਕਰੋ। ਤੁਸੀਂ ਦੇਖ ਰਹੇ ਹੋ Punjab crime reporter, ਪੱਤਰਕਾਰ ਜਸਪਾਲ ਕੁਮਾਰ ਸੈਣੀ। ਪਿੰਡ ਚਨੌਲੀ ਦੀ ਸਮੂਹ ਸੰਗਤ ਵੱਲੋਂ ਪੰਜ ਰੋਜ਼ਾ ਜੋ ਹੋਲੇ ਮਹੱਲੇ ਤੇ ਦੇਸ਼ੋਂ ਵਿਦੇਸ਼ੋਂ ਆਉਣ ਵਾਲੀਆਂ ਸੰਗਤਾਂ ਲਈ ਜਿੱਥੇ ਲੰਗਰ ਦਾ ਉੱਚ ਪ੍ਰਬੰਧ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਬਹੁਤ ਵਧੀਆ ਤੇ ਸਫਾਈ ਦਾ ਖਾਸ ਪ੍ਰਬੰਧ ਹੈ। ਤੇ ਮੈਂ ਆਉਣ ਵਾਲੀਆਂ ਸਮੂਹ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਸ ਲੰਗਰ ਦੇ ਵਿੱਚ ਜ਼ਰੂਰ ਆ ਕੇ ਹਾਜ਼ਰੀ ਲਗਾਉਣ। ਤੇ ਅਸੀਂ ਇਸ ਲੰਗਰ ਦੇ ਮਹੱਤਤਾ ਬਾਰੇ ਗੱਲ ਕਰਾਵਾਂਗੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਭੁਪਿੰਦਰ ਸਿੰਘ ਜੀ ਹੋਣਾਂ ਨਾਲ। ਹਾਂਜੀ ਸਰਪੰਚ ਸਾਹਿਬ ਜੀ, ਬੋਲਿਓ ਜੀ ਲੰਗਰ ਬਾਰੇ।
ਧੰਨ ਧੰਨ।
ਆ ਲੈ ਲਓ ਸਪੀਕਰ ਦਿਓ।
ਧੰਨ ਧੰਨ। ਹੈਲੋ। ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਸਮਰਪਿਤ ਪਿੰਡ ਚਨੌਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਗਏ ਹਨ। ਬਹੁਤ ਕਿਰਪਾ ਹੈ ਗੁਰੂ ਹਰਿਰਾਏ ਸਾਹਿਬ ਜੀ ਦੀ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਇਤਿਹਾਸ ਦੇ ਵਿੱਚ ਲਿਖਿਆ ਜਾਂਦਾ ਹੈ ਕਿ 2200 ਘੋੜਸਵਾਰ ਜਿਹੜੇ ਕਿ ਇਸ ਨਗਰਾਂ ਦੇ ਵਿੱਚ ਹੋ ਕੇ ਲੰਘਦੇ ਸਨ ਤੇ ਜਿਹੜੇ ਕਿ ਗੁਰੂ ਮਹਾਰਾਜ ਦੇ ਦੀਵਾਨ ਵੀ ਇਹਨਾਂ ਪਿੰਡਾਂ ਦੇ ਵਿੱਚ ਲੱਗਦੇ ਸਨ। ਸੋ ਬਹੁਤ ਕਿਰਪਾ ਹੈ ਗੁਰੂ ਹਰਿਰਾਏ ਸਾਹਿਬ ਜੀ ਦੀ ਇਹਨਾਂ ਨਗਰਾਂ ਦੇ ਉੱਤੇ। ਹਮੇਸ਼ਾ ਜਿਹੜਾ ਕਿ ਨੌਜਵਾਨਾਂ ਨੂੰ ਗੇਮਾਂ ਦੇ ਪ੍ਰਤੀ ਵੀ ਆਪਾਂ ਗੁਰੂ ਹਰਿਰਾਏ ਸਾਹਿਬ ਜੀ ਨੂੰ ਸਮਰਪਿਤ ਹੀ ਸਾਰੀਆਂ ਗੇਮਾਂ ਕਰਵਾਉਂਦੇ ਹਾਂ। ਸੋ ਗੁਰੂ ਮਹਾਰਾਜ ਸਾਰਿਆਂ ਨੂੰ ਹੀ, ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਦੇਸਾਂ ਵਿਦੇਸਾਂ 'ਚ ਸਿੱਖ ਸੰਗਤ ਜਿੱਥੇ ਵੀ ਵਸਦੀ ਹੈ, ਸਾਰਿਆਂ ਨੂੰ ਹੀ ਹੋਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀ ਸੰਗਤ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਲਗਾਤਾਰ ਹੱਥੀਂ ਵੀ ਸੇਵਾ ਕਰਦੇ ਇੱਥੇ ਆ ਕੇ ਤੇ ਮਾਇਆ ਅਟੁੱਟ ਜਿਹੜੀ ਮਾਇਆ ਦੇਸ਼ਾਂ ਪ੍ਰਦੇਸ਼ਾਂ ਜਿੱਥੇ ਵੀ ਨੌਜਵਾਨ ਜਾ ਕੇ ਬਾਹਰ ਕਮਾਈਆਂ ਕਰਦੇ ਹਨ, ਫੌਜੀ ਵੀਰ ਜਿਹੜੇ ਕਿ ਸਰਹੱਦਾਂ ਤੇ ਰਾਖੀ ਕਰਦੇ ਹਨ, ਇਹ ਲੰਗਰਾਂ ਦੇ ਵਿੱਚ ਸਪੈਸ਼ਲ ਤੌਰ ਤੇ ਮਾਇਆ ਵੀ ਭੇਜਦੇ ਹਨ ਅਤੇ ਹੱਥੀਂ ਸੇਵਾ ਕਰਨ ਵੀ ਜ਼ਰੂਰ ਪਹੁੰਚਦੇ ਹਨ। ਗੁਰੂ ਹਰਿਰਾਏ ਸਾਹਿਬ ਸਾਰਿਆਂ ਨਗਰਾਂ ਤੇ, ਸਾਰੇ ਸੰਸਾਰ ਤੇ ਆਪਣੀ ਚੜ੍ਹਦੀ ਕਲਾ ਰੱਖਣ, ਸਾਰਿਆਂ ਨੂੰ ਹੀ ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਬੜੇ ਸਾਹਮਣੇ।